ਚਪੇੜਾਂ ਓਏ ਓਏ, ਖਿੱਚ ਕੇ ਵੱਟ ਕੇ ਆਈ ਤੇ
ਸੱਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ।
ਓਏ ਏ ਆਏ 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 ਬੱਲੇ ਆਏ ਆਏ ਆਏ। ਉਹ ਭੈਣ ਦੀ ਆ ਗਿਆ। ਓਏ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆਂ ਜੀ ਕਬੱਡੀ ਵੇਖਣ ਬਜ਼ੁਰਗਾਂ ਦੀ, ਤੇ ਜਿੰਨੇ ਇਹ ਮੈਚ ਨਹੀਂ ਵੇਖਿਆ ਉਹਨੇ ਕੁਝ ਨਹੀਂ ਵੇਖਿਆ। ਤਾਂ ਜੋ ਆਪਾਂ ਤੁਹਾਨੂੰ ਮੈਚ ਵਿਖਾਲਦੇ ਆਂ।
ਇਹ ਗੁਰਦਾਸਪੁਰ ਦੀ ਧਰਤੀ ਆ। ਲਓ ਇਧਰ ਕੀ ਬਣ ਗਿਆ ਮਿੱਤਰੋ, ਲੜ ਗਿਆ ਕਾਲਾ ਨਾਗ ਪਰ ਸਿੰਘ ਸਰਦਾਰ ਬਾਹਰ ਜੁੜਦਾ ਹੋਇਆ ਰੇਡਰ ਦੇ ਖਾਤੇ ਦੇ ਵਿੱਚ ਕਿ ਧਾਵੀ ਦੇ ਖਾਤੇ ਦੇ ਵਿੱਚ।
ਮੁੰਡੇ ਦੇ ਲਾਗੋਂ ਲਿਆ, ਮੁੰਡੇ ਦੇ ਪਿੰਡ ਅੱਜ ਮੇਲਾ ਵਾ, ਕਹਿੰਦਾ ਮੇਰੀ ਫੋਟੋ ਲਾਗੋਂ ਲਿਆ,
ਪਾ ਦੇ ਕਬੱਡੀ ਮਿੱਤਰਾ, ਬਚ ਕੇ ਜਰਾ ਦੇ। ਵਿੱਕੀ ਕਲੇਰ ਹੋਣੇ, ਬੜੀ ਕਲੇਰ ਹੋਣੇ, ਪਰਮਿੰਦਰ ਕੈਨੇਡਾ ਤੇ ਨਾਲ ਕਹਿੰਦੇ ਵੀ ਕਾਲੂ ਕਲੇਰ ਤੇ ਮੇਜਰ ਪੀਏ ਤੇ ਮਿੱਤੂ ਕਲੇਰ, ਸਤਨਾਮ ਕਲੇਰ, ਗੁਰਦੀਪ ਕਲੇਰ ਤੇ ਭੁੰਡਾ ਕਲੇਰ ਕਲੇਰ ਹੋਏ ਦੇ ਮੈਦਾਨਾਂ ਦੇ ਵਿੱਚ ਜਦ ਪਈ ਹੋਈ ਕਬੱਡੀ ਦੇ ਸਾਹਮਣੇ ਤਿੰਨ ਜਾਫੀ ਨੇ ਆਰ ਕਹਿੰਦੇ ਵੀ ਚਾਰ ਹੁੰਦੇ ਨੇ ਪਰ ਤਿੰਨਾਂ ਦੇ ਵਿੱਚ ਤਿੰਨ ਦਿਨਾਂ ਦੀ ਤਿੰਨ ਤਰ੍ਹਾਂ ਮੱਖਣੀ ਖਾਣੀਆਂ ਕੁੱਟ ਕੇ ਧਰ ਕੇ।
YouTube ਤੇ ਪਾ ਦੇ, ਪਾ ਦੇ, ਉਧਰ ਮਾਰਦੇ ਮੈਚ ਵੱਡੇ ਚੱਲਣਗੇ ਉਧਰ ਕਰ ਕੰਮ। ਕਾਲੂ ਕਲੇਰ ਆ ਜੇ ਇੱਧਰ ਮਾਰਦੇ ਕਾਲੂ ਕਲੇਰ। ਠੀਕ ਆ।
ਮਾਨੂ ਕਹਿੰਦਾ ਝੋਲੀ ਜੋੜਦੀ ਆਹ ਖਾਲੀ ਪੀਪਾ ਖੜਕੇ ਭੱਜ ਜਾਓ ਮਿੱਤਰਾ, ਇਹ ਟਕੂਏ ਤੇ ਟਕੂਆ ਖੜਕੇ। ਸਾਈਡ ਵਾਲੇ ਵੀਰਾਂ ਜੋ ਸੱਟ ਕਰਦੇ ਕਿਉਂਕਿ ਆਵਾਜ਼ ਜਿੰਨੇ ਵਧੀਆ ਬਣੇ ਕਲੈਰਿਟੀ ਬਣਾ ਦਿਓ ਥੋੜੀ। ਲਓ ਇਧਰ ਚੱਲਦਾ ਹੋਇਆ ਮੁਕਾਬਲਾ ਔਰ ਕਹਿੰਦੇ ਬਿਆਨ ਚੜ੍ਹਦੀ ਕਰਦੇ ਆ ਜਿੱਥੇ ਵੀ ਰੈਡੀ ਹੋਈ
ਲੈ ਆ ਰੇਡਾਂ ਵੀ ਪਾਉਂਦਾ ਈ, ਜੱਫੇ ਵੀ ਲਾਉਂਦਾ ਈ, ਦੋਵੇਂ ਵਾਰੀ ਫੜਿਆ ਗਿਆ ਈ, ਇਹ ਦੋਵੇਂ ਵਾਰੀ ਫੜਿਆ ਗਿਆ ਈ।
ਤਗੜਾ ਔਰ ਦੂਜੇ ਪਾਸੇ ਸੰਤ ਬਾਬਾ
ਆਏ
ਯੂਐਸਏ ਦੀ ਟੀਮ ਹੈ। ਮੈਂ ਬੇਨਤੀ ਕਰ ਦੇਣਾ ਟੀਮਾਂ ਨੂੰ ਜਲਦੀ ਤੋਂ ਜਲਦੀ। ਹਾਂਜੀ, ਕਾਲੂ ਯੂਐਸਏ ਸਾਡੇ ਭਰਾ ਬੈਠੇ ਆ, ਵੱਡਾ ਧੰਨਵਾਦ ਕਰਦੇ ਮੈਂ ਭਰਾਵਾਂ ਦੇ ਸਦਕਾ ਸਹਿਯੋਗ ਦੇ ਕਰਕੇ ਅੱਜ ਖੇਡ ਮੇਲੇ ਮਨਾਏ ਜਾਂਦੇ ਨੇ। ਮਹਾਂਪੁਰਸ਼ਾਂ ਦੀ ਮਿੱਠੀ ਬਾਤ ਆ। ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਯੂਐਸਏ ਔਰ ਨਾਰਪੁਰ ਬਰਸੋਲਾ ਸਨੀ ਸਰਵਣ ਕੈਨੇਡਾ, ਕਾਕਾ ਸਪੇਨ, ਸੋਨੂ ਫੌਜੀ, ਪੂਰਾ ਯੂਕੇ, ਅਮਨਦੀਪ ਕੈਨੇਡਾ, ਗੁਰਸੇਵਕ ਕੈਨੇਡਾ, ਅਮਨ ਯੂਐਸਏ, ਬੰਟੀ ਸਰਪੰਚ, ਚੰਨਾ ਇਟਲੀ, ਬੱਗਾ ਸਿੰਗਾਪੁਰ ਤੇ ਜੋਤਾ ਦੁਬਈ ਸਾਡੇ ਭਰਾ ਬੈਠੇ ਆ, ਜਿਨ੍ਹਾਂ ਭਰਾਵਾਂ ਨੇ ਵਿਸ਼ੇਸ਼ ਸੇਵਾਵਾਂ ਨੇ ਔਰ ਸਨਮਾਨ ਕਰਦੇ ਆ, ਧੰਨਵਾਦ ਕਹਿੰਦੇ ਨੇ ਭਰਾਵਾਂ ਨੂੰ।
ਆਏ।
ਟੀਮ।
ਸਾਡੇ ਬੰਦੇ ਜਿਹੜੇ ਦੋ ਸੀ, ਉਹ ਵੀ ਉਹ ਵੀ ਛੁੱਟੀ ਤੇ, ਪਤਲੇ ਪਤਲੇ।
ਛੁੱਟੀ ਤੇ ਨਹੀਂ ਗੱਲ ਹੈਗੀ।
ਬੱਲੇ।
ਉਹ ਜਾਫੀ ਬੜਾ ਤਗੜਾ ਜਿਹੜਾ ਵੀ ਆ ਗਿਆ। ਇਹ ਅੜ ਗਿਆ ਪੇਚਾ, ਅੜ ਗਿਆ ਪੇਚਾ, ਅੜ ਗਿਆ ਪੇਚਾ, ਹੁਣ ਅੜ ਗਿਆ ਪੇਚਾ।
ਦੋ ਨੰਬਰ ਤੇ ਉਹਨੇ ਦੇ ਦਿੱਤੇ ਆ।
ਉਹ ਗਿਆ ਜਾਨ ਉਹੀ ਗਿਆ ਘੜੀ।
ਬਿਨਾਂ ਕਬੱਡੀ ਦਾ ਮਜ਼ਾ ਜਿਹਾ ਨਹੀਂ ਆਉਂਦਾ ਨਾ।
ਉਹ ਤੇ ਕਹਿਣੇ ਆ, ਸਪੀਕਰ ਪਤਾ ਨੀ ਕਿੱਦਾਂ ਦਾ ਲੈ ਕੇ ਆਏ ਆ ਕੁੜੀਏ।
ਮੈਂ ਕਿਤੇ ਆਈ
ਕਮੈਂਟਰ ਹੈਗਾ ਵਾ, ਕਮੈਂਟਰ ਤਾਂ ਹੈਗਾ ਵਾ, ਸਪੀਕਰ ਨਹੀਂ ਪਤਾ ਨੀ ਕਿੱਦਾਂ ਦਾ ਲੈ ਕੇ ਆਏ ਆ।
ਵਾਲਾ ਕਮੈਂਟਰ ਹੈਗਾ, ਸਪੀਕਰ ਨਹੀਂ। ਵਿੱਕੀ ਦੇ ਸਪੀਕਰ ਹੀ ਆ।
ਸਾਊਂਡ ਵਿੱਕੀ ਹੈ ਤੇ ਵਿੱਕੀ ਦੇ ਫਿਰ ਸਾਊਂਡ ਸਟਾਰ ਤਾਂ ਹੋਣ ਨੀ ਡਿਆ।
ਮੈਦਾਨ ਚ ਐਂਟਰੀ ਕਰ ਜਾਣਾ। ਔਰ ਤਿੰਨ ਮਿੰਟ ਦਾ ਸਮਾਂ ਦਿੱਤਾ ਗਿਆ ਪ੍ਰਬੰਧਕਾਂ ਦੇ ਵੱਲੋਂ। ਟੀਮਾਂ ਜਿੱਥੇ ਵੀ ਰੈਡੀ ਹੋ ਰਹੀਆਂ ਨੇ, ਜਲਦੀ ਜਲਦੀ ਖੇਡ ਮੈਦਾਨ ਚ ਐਂਟਰੀ ਕਰ ਜਾਣਾ। ਫਿਰ ਗੁਰੂ ਕਲੇਰ, ਧਰਮਿੰਦਰ ਕੈਨੇਡਾ, ਕਾਲੂ ਕਲੇਰ ਤੇ ਮੇਜਰ ਪੀਏਪੀ, ਮੀਤੂ ਕਲੇਰ, ਸਤਨਾਮ ਕਲੇਰ, ਗੁਰਦੀਪ ਕਲੇਰ ਤੇ ਭੁੰਡਾ ਕਲੇਰ, ਨਾਲ ਕਾਲੇ ਕਲੇਰ ਹੋਣੇ।
ਹੁੰਦਾ।
ਜਿਹੜੀਆਂ ਟੀਮਾਂ ਜਿਹੜੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਖੇਡ ਮੈਦਾਨ ਚ ਐਂਟਰੀ ਕਰ ਜਾਣਾ। ਅਗਲੀਆਂ ਟੀਮਾਂ ਜਿਹੜੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਆ, ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਯੂ ਐਸ ਏ ਔਰ ਮਾਨਪੁਰ ਬਰਸੋੜਾ ਸਾਡੇ।
ਓਏ ਓਏ,
ਜਾ ਗਾ ਚਪੇੜਾਂ ਖਾਊ, ਬੋਲਣ ਦੀ ਆਦਤ ਸਿੱਖ ਲਈ ਕਰਨੀ, ਥੱਪੜ ਮਾਰੂੰਗਾ ਜਾ ਕੇ। ਲੋਕੀ ਢਿੱਲੇ ਹੱਥ ਹੋ ਜਾਂਦੇ ਆ ਕਬੱਡੀ ਦੇ।
ਘੁੱਟਦੇ ਘੁੱਟਦੇ ਗਲਾ ਘੁੱਟਦੇ। ਆਏ ਆ।
ਕਬੱਡੀ ਮੰਨੀ ਜਾਣ ਡਈ ਇਹ ਕੰਮ ਜਿੱਦਾਂ ਮੈਚ।
ਉਦਾਂ ਵੀ ਹੋਈ ਗੱਲ ਉਹਦੇ ਨਾਲ, ਕਹਿੰਦਾ ਮੈਂ ਨੀ ਆਉਣਾ। ਮਾਤਾ ਮੇਰੀ ਘਰੇ ਮੇਰੇ ਸ਼ਹਿਰੇ ਪਈ ਜਾਂਦੀ, ਮੈਂ ਜਾ ਮੈਂ ਕਹਿੰਦਾ ਮੈਂ ਗਿਵ ਅਪ ਕਰ ਲਿਆ ਪਹਿਲਾਂ ਹੀ, ਕਹਿੰਦਾ ਮੈਂ ਤਾਂ ਉੱਥੇ ਕੋਰਟ 'ਚ ਵੀ ਕਹਿਤਾ ਗਿਵ ਅਪ ਕਰ ਲਿਆ। ਉਹ ਸਾਲਾ ਵਕੀਲ ਢਿੱਲਾ।
ਹਾਂ।
ਮੈਂ ਮੈਂ ਦੋ ਚਾਰ ਹਜ਼ਾਰ ਵੱਧ ਲੈ ਲਏ।
ਓਏ ਓ ਤੇਰੀ ਨਾ।
ਇੱਕ ਬੁੱਢਾ ਸੜਿਆ।
ਉਹ ਠੀਕ ਆ। ਕਿੱਦਣ ਪਈ ਹੋਣਾ ਲਈ ਪੁੱਛਿਆ ਉਹਨਾਂ ਨੇ?
ਹਾਂ
ਨਹੀਂ, ਮੈਂ ਨੀ ਪੁੱਛਿਆ, ਮੈਂ ਮੁੜ ਕੇ ਫੋਨ ਹੀ ਨਹੀਂ ਕੀਤਾ।
ਮੈਂ ਵੀ ਨਹੀਂ ਕੀਤਾ, ਮੈਂ ਵੀ ਨਹੀਂ ਬਾਈ ਲੱਗ ਗਏ ਦੋਵਾਂ ਕੁ ਮਹੀਨਿਆਂ ਬਾਅਦ ਪਈ ਹੋਣੀ ਭੈਣ ਦੇ ਮੇਰੇ ਹਫ਼ਤੇ ਨੇ ਪਹਿਲੇ ਹੀ
ਓਏ ਆ
ਸਗਾ ਹੁਣ ਗੱਲ ਨਹੀਂ।
ਪਿੱਛੇ ਜੀ ਮੇਰੇ ਘਰ ਫੋਨ ਆਏ ਸੀ ਵੀ ਉਹ ਕਹਿੰਦੇ
ਉਹ ਭੈਣ ਦੀ ਆ ਗਿਆ। ਓਏ ਓ ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਪਰਿਵਾਰ ਦੀ ਧਾਰ ਫਿਕਰ ਸੰਗ ਲਾਉਂਦੇ ਰੱਬ ਦੇ ਘਰ ਅੰਦਰ, ਤਾਈਓ ਖੋਂਦੇ ਰੱਬ ਦੇ ਯਾਰ ਫਿਕਰ। ਲਓ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਵਿੱਚ ਕਬੱਡੀ ਦਾ ਚੱਲਦਾ ਹੋਇਆ ਮੈਚ ਬਜ਼ੁਰਗਾਂ ਦੇ ਦਰਮਿਆਨ।
ਓਏ ਓਏ ਚਪੇੜਾ, ਓਏ ਓਏ ਖਿੱਚ ਕੇ ਵੱਟ ਕੇ ਆ ਇੱਥੇ ਰੱਖ।
ਹੈਲੋ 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 ਹੈਲੋ, ਆਵਾਜ਼ ਸੱਟ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਏ ਆਏ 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 ਓ ਬਸ ਚੋਕਣਾ ਪਵਾਲੀ ਓਏ।
ਫਿਕਰ ਹੈ
ਬੱਲੇ ਆਏ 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 ਕਰ ਗੱਲ।
ਸ਼ਾਹ ਜੀ, ਪੰਚਮ ਬਾਬਾ ਮੋਤੀ ਸ਼ਾਹ ਜੀ, ਜਿਨ੍ਹਾਂ ਦੇ ਮਿੱਠੀ ਪਿਆਰੀ ਯਾਦ ਵਿੱਚ ਅੱਜ ਪਿੰਡ ਕਲੋਲ ਦੀ ਧਰਤੀ ਦੇ ਉੱਤੇ ਵੱਡਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਉਹਦਾ ਨੀ ਕਸੂਰ ਹੈਗਾ, ਸਪੀਕਰ ਦਾ ਵਾ, ਸਪੀਕਰ ਤੋਂ ਬਾਅਦ ਆ।
ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ।
ਉਹ ਫੇਰ ਹੋ ਗਿਆ ਜੀ।
ਹੈਲੋ ਹੈਲੋ ਹੈਲੋ, ਕਰਦੇ ਸੱਤ।
ਨਹੀਂ ਅਸੀਂ ਕਰਤੀ ਇੱਕ ਵਾਰੀ, ਤੁਸੀਂ ਕਰੋ।
ਕਰ ਦੇ ਯਾਰ ਕੁਰਸੀ। ਕੋਈ ਇੱਕੋ ਮਿੰਟ ਦੇ ਦਿੰਦਾ। ਲੈ ਮੈਂ ਰੇਡਰ ਗੰਜਾ ਆ ਗਿਆ ਵਾ। ਓ ਤੇਰੀ ਨੂੰ ਬੱਲੇ। ਪਾਣੀ ਮੰਗਣ ਦੇ, ਪਾਣੀ।
ਸਿੱਧਾ ਹੀ ਖੋਤਾ।
ਇਹ ਪੁਰਾਣਾ ਹੀ ਖਿਡਾਰੀ ਜਾਪਦਾ ਕੋਈ।
ਓਏ ਓਏ ਓਏ।
ਉਹ ਵੀ ਕਾਬੂ ਆ ਗਿਆ ਜੀ।